ਲਓ ਜੀ, ਵਿਆਹ ਭਾਵੇਂ ਮੁੰਡੇ ਦਾ ਆ ਗਿਆ, ਭਾਵੇਂ ਆ ਗਿਆ ਵਿਆਹ ਕੁੜੀ ਦਾ, ਪਰ ਅੱਜ ਤੁਹਾਨੂੰ ਅਸੀਂ ਦਾਜਬਰੀ ਵਾਲੇ ਐਦਾਂ ਦੇ ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਦੇ ਦਿਆਂਗੇ। Matu Shree Dastar, ਮੋਗਾ ਰੋਡ, Baghapurana ਦੀ ਬੜੀ ਖਾਸ ਗੱਲ ਆ, ਕਹਿੰਦੇ royal class luxury class suit, ਜਿਹੜੇ ਐਦਾਂ ਦੇ ਸੂਟ ਆ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਇੱਕ ਲੱਖ ਵਾਲਾ ਦਾਜਬਰੀ ਦਾ ਕੱਪੜਾ ਲੈਂਦੇ ਹੋ, ਇਹ ਸਿਰਫ ਚਾਲੀ ਹਜ਼ਾਰ 'ਚ ਦੇਈ ਜਾਂਦੇ ਆ। ਜਿਹੜਾ ਤੁਸੀਂ ਦੋ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਂਦੇ ਹੋ, ਇਹ ਸਿਰਫ ਅੱਸੀ ਹਜ਼ਾਰ ਦੇਈ ਜਾਂਦੇ ਆ। ਵੈਡਿੰਗ ਸੂਟਾਂ ਦੇ ਉੱਤੇ ਧਮਾਕੇਦਾਰ ਆਫਰਾਂ ਲੱਗ ਗਈਆਂ। ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਤੁਸੀਂ ਕਿਸੇ ਨੂੰ ਗਿਫਟ ਕਰਨਾ, ਛੇਤੀ ਛੇਤੀ ਆ ਜਾਓ। ਬਹੁਤ ਵੱਡੇ ਫਾਇਦੇ, ਰਿਕਾਰਡ ਤੋੜ ਫਾਇਦੇ ਕਰਤੇ ਆ।
ਆਹ ਦੇਖੋ ਜੀ, ਆਪਣਾ ਪਹਿਲਾ ਪੀਸ ਆਰਟੀਕਲ ਹੈ, ਇਹ ਹੈਗਾ ਪੀਸ ਦੋ ਹਜ਼ਾਰ ਰੁਪਏ ਦਾ, ਜਿਹੜਾ ਕਿ ਇਸ ਟਾਈਮ ਆਪਾਂ ਪੀਸ ਦੇ ਰਹੇ ਹਾਂ ਇੱਕ ਹਜ਼ਾਰ ਰੁਪਏ ਦਾ ਪੀਸ ਦੇ ਰਹੇ ਹਾਂ ਜੀ ਇਹ ਪੀਸ।
ਸੋ ਤੁਸੀਂ ਇਹ ਚੈੱਕ ਕਰ ਲਓ, ਜਿਹੜੇ ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਦਾ ਸੂਟ ਵਿਕਦਾ, ਇੱਥੇ ਸਿਰਫ ਇੱਕ ਹਜ਼ਾਰ ਦਾ। ਆਹ ਦੇਖੋ, ਸਾਰੇ ਫਰੰਟ ਜਾਲ ਬਣੇ ਆ, ਦੁਪੱਟੇ ਬੜੇ ਸੋਹਣੇ ਆ। ਬਾਜ਼ਾਰ 'ਚ ਪੱਚੀ ਸੌ ਰੁਪਈਆ, ਇੱਥੇ ਇੱਕ ਹਜ਼ਾਰ ਰੁਪਈਆ।
ਬਾਜੂ ਤੇ ਬਹੁਤ ਹੈਵੀ ਕੰਮ ਕਰਵਾਤਾ ਵਾ, ਵਿਦ ਦੁਪੱਟਾ ਫੋਰ ਸਾਈਡਰ ਤਿਆਰ ਕਰਵਾਤਾ ਹੈਗਾ। ਪ੍ਰਾਈਸ ਬਹੁਤ ਘੱਟ, ਜਿਹਦਾ ਕਿ ਰੇਟ ਸੀ ਪਹਿਲਾਂ ਗਿਆਰਾਂ ਹਜ਼ਾਰ ਰੁਪਏ ਦਾ ਪੀਸ, ਫਿਲਹਾਲ Matu Shree Dastar ਕੰਪਨੀ ਨੇ ਸਤਵੰਜਾ ਸੌ ਪੰਜਾਹ ਰੁਪਏ ਦਾ ਪੀਸ ਕੱਢਤਾ ਜੀ ਆਹ ਵਾਲਾ।
ਪਲਾਜੋ ਸੂਟ ਲੈਣੇ ਆ, ਸ਼ਰਾਰੇ ਗਰਾਰੇ ਲੈਣੇ ਆ, ਟੌਪ ਦੇਖੋ, ਫਰੰਟ ਦੇਖੋ, ਆਹ ਦੁਪੱਟੇ ਚੈੱਕ ਕਰ ਲਓ, ਨਾਲ ਹੇਠਾਂ ਦੇਖੋ, ਹਰ ਇੱਕ ਚੀਜ਼ ਦੇ ਵਿੱਚ ਪੂਰੀ ਸੁਪਰ ਜਾਨ ਪਾਈ ਹੋਈ ਆ। ਆਹ ਦੇਖੋ, ਸ਼ਰਾਰਾ ਸੂਟ ਆ, ਤੁਸੀਂ ਚੈੱਕ ਕਰ ਲਓ ਕਿੱਦਾਂ ਪੂਰਾ ਤੁਹਾਨੂੰ ਫਿਟਿੰਗ ਕਰਕੇ ਦਵਾਂਗੇ। ਬਹੁਤ ਸੋਹਣਾ ਇਹਦੇ ਵਿੱਚ ਡਿਜ਼ਾਈਨ ਤਿਆਰ ਕਰਤਾ, ਇਹ ਵੀ ਚੀਜ਼ਾਂ ਦੇ ਦਿਆਂਗੇ। ਸਾਡੇ ਕੋਲ ਆ ਜਾਓ, ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲੈ ਜਾਓ ਸਿਲਾਈ ਕਰਕੇ। ਪਰ ਸਾਡੇ ਕੋਲ ਆਓ, ਪੰਦਰਾਂ ਸਤਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਚ ਲੈ ਕੇ ਚੱਲ ਜਾਓ। ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਤਿੰਨ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਮਿਲਦਾ, ਅਸੀਂ ਤੁਹਾਨੂੰ ਚੌਦਾਂ ਪੰਦਰਾਂ ਸੌ ਚ ਸਿਲਾਈ ਕਰਕੇ। ਆਹ ਦੇਖੋ ਜੀ, ਇੱਕ ਵੱਡਾ ਰਿਕਾਰਡ ਦਾ ਇੱਥੇ ਅਸੀਂ ਕਾਇਮ ਕਰਤਾ। ਜਿਹੜੀ ਅਨਾਰਕਲੀ ਬਾਜ਼ਾਰ ਤੁਸੀਂ ਲੈਂਦੇ ਹੋ ਪੰਦਰਾਂ ਹਜ਼ਾਰ ਰੁਪਏ ਦੀ, ਸਾਡੇ ਕੋਲੋਂ ਸਿਰਫ ਪੰਜ ਹਜ਼ਾਰ ਰੁਪਏ 'ਚ ਲੈ ਜਾਓ।
ਵੀਰ ਜੀ, ਆਹ ਦੇਖੋ, ਸਾਡਾ ਸਪੈਸ਼ਲ ਪੀਸ ਹੈਗਾ ਹਲਦੀ ਵਾਲਾ। ਹਲਦੀ ਦਾ ਅੱਜਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ ਵਾ, ਲੜਕੀਆਂ ਮੈਰਿਜ ਟਾਈਮ ਤੇ ਹਲਦੀ ਦਾ ਸੂਟ ਸਪੈਸ਼ਲ ਭਾਲਦੀਆਂ, ਔਰ ਅਸੀਂ ਕਹਿੰਦੇ ਹਾਂ Matu Shree Dastar ਕੰਪਨੀ ਤੇ ਇੱਕ ਵਾਰੀ ਆ ਜਾਓ, ਸਾਡੀ ਵੈਰਾਈਟੀ ਆਣ ਕੇ ਦੇਖ ਲਓ। ਹਲਦੀ ਵਾਲਾ ਸੂਟ ਮਿਲੂਗਾ, ਮਹਿੰਦੀ ਵਾਲਾ ਸੂਟ ਮਿਲੂਗਾ ਔਰ ਵਿਆਹ ਵਾਲਾ ਸੂਟ ਵੀ ਸਾਡੀ ਦੁਕਾਨ ਤੋਂ ਮਿਲੂਗਾ ਤੁਹਾਨੂੰ।
ਲਓ ਜੀ, ਵਿਆਹ ਭਾਵੇਂ ਮੁੰਡੇ ਦਾ ਆ ਗਿਆ, ਭਾਵੇਂ ਆ ਗਿਆ ਵਿਆਹ ਕੁੜੀ ਦਾ, ਪਰ ਅੱਜ ਤੁਹਾਨੂੰ ਅਸੀਂ ਦਾਜਬਰੀ ਵਾਲੇ ਐਦਾਂ ਦੇ ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਦੇ ਦਿਆਂਗੇ। Matu Shree Dastar, ਮੋਗਾ ਰੋਡ, Baghapurana ਦੀ ਬੜੀ ਖਾਸ ਗੱਲ ਆ, ਕਹਿੰਦੇ royal class luxury class suit, ਜਿਹੜੇ ਐਦਾਂ ਦੇ ਸੂਟ ਆ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਇੱਕ ਲੱਖ ਵਾਲਾ ਦਾਜਬਰੀ ਦਾ ਕੱਪੜਾ ਲੈਂਦੇ ਹੋ, ਇਹ ਸਿਰਫ ਚਾਲੀ ਹਜ਼ਾਰ 'ਚ ਦੇਈ ਜਾਂਦੇ ਆ। ਜਿਹੜਾ ਤੁਸੀਂ ਦੋ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਂਦੇ ਹੋ, ਇਹ ਸਿਰਫ ਅੱਸੀ ਹਜ਼ਾਰ ਦੇਈ ਜਾਂਦੇ ਆ। ਦੇਖੋ, ਸੂਟਾਂ ਦੇ ਨਾਲ ਨਾਲ ਦੁਪੱਟੇ ਵੀ ਸੋਹਣੇ ਸੋਹਣੇ ਦੇਈ ਜਾਂਦੇ ਆ, ਚਾਹੇ ਰੰਗ ਤੁਸੀਂ ਜਿੱਦਾਂ ਦੇ ਮਰਜ਼ੀ ਲੈ ਲਓ। ਵੈਡਿੰਗ ਸੂਟਾਂ ਦੇ ਉੱਤੇ ਧਮਾਕੇਦਾਰ ਆਫਰਾਂ ਲੱਗ ਗਈਆਂ। ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਤੁਸੀਂ ਕਿਸੇ ਨੂੰ ਗਿਫਟ ਕਰਨਾ, ਛੇਤੀ ਛੇਤੀ ਆ ਜਾਓ। ਬਹੁਤ ਵੱਡੇ ਫਾਇਦੇ, ਰਿਕਾਰਡ ਤੋੜ ਫਾਇਦੇ ਕਰਤੇ ਆ ਬਾਈ ਜੀ। ਸਾਰੇ ਬਾਜ਼ਾਰਾਂ 'ਚ ਰੌਲਾ ਪੈ ਗਿਆ, ਕਹਿੰਦੇ ਜਿਹਨੇ ਦਾਜਪੁਰ ਦਾ ਕੱਪੜਾ ਨਾ Matu Shree Dastar ਚੱਲ ਜਾਓ। ਦੱਸੋ ਲੋਕਾਂ ਨੂੰ ਕਿਹੜੇ ਕਿਹੜੇ ਫਾਇਦੇ ਕਰ ਰਹੇ ਹੋ?
ਹਾਂਜੀ ਵੀਰ ਜੀ, ਲੋਕਾਂ ਦੇ ਬਹੁਤ ਵੱਡੇ ਵੱਡੇ ਫਾਇਦੇ ਕਰਨੇ ਆ। ਆਪਣੇ ਕੋਲੇ ਬੁਟੀਕ ਦੇ ਨਵੇਂ ਡਿਜ਼ਾਈਨਰ ਨੀਮ ਜਰੀ ਦੇ ਵਰਕ ਆਪਾਂ ਨਵੇਂ ਨਵੇਂ ਸਟੀਲ ਗ੍ਰੇ ਪੀਸ ਲੈ ਕੇ ਆਂਦੇ ਹੈਗੇ, ਵਿਆਹ ਸ਼ਾਦੀ ਲਈ ਸਪੈਸ਼ਲ ਵੈਰਾਈਟੀਆਂ ਲੈ ਕੇ ਆਂਦੀ ਹੈਗੀਆਂ। ਆਹ ਦੇਖੋ ਜੀ, ਆਪਣਾ ਪਹਿਲਾ ਪੀਸ ਆਰਟੀਕਲ ਹੈ, ਇਹ ਹੈਗਾ ਪੀਸ ਦੋ ਹਜ਼ਾਰ ਰੁਪਏ ਦਾ, ਜਿਹੜਾ ਕਿ ਇਸ ਟਾਈਮ ਆਪਾਂ ਪੀਸ ਦੇ ਰਹੇ ਹਾਂ ਇੱਕ ਹਜ਼ਾਰ ਰੁਪਏ ਦਾ ਪੀਸ ਦੇ ਰਹੇ ਹਾਂ ਜੀ ਇਹ ਪੀਸ।
ਸੋ ਤੁਸੀਂ ਇਹ ਚੈੱਕ ਕਰ ਲਓ, ਜਿਹੜੇ ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਦਾ ਸੂਟ ਵਿਕਦਾ, ਇੱਥੇ ਸਿਰਫ ਇੱਕ ਹਜ਼ਾਰ ਦਾ। ਇੱਕ ਸੂਟ ਪਿੱਛੇ ਇੱਕ ਇੱਕ ਹਜ਼ਾਰ ਰੁਪਏ ਦਾ ਤੁਹਾਡਾ ਫਾਇਦਾ ਕਰੀ ਜਾਂਦੇ ਆ। ਆਹ ਦੇਖੋ ਸਾਰੇ ਫਰੰਟ ਜਾਲ ਬਣੇ ਆ, ਦੁਪੱਟੇ ਬੜੇ ਸੋਹਣੇ ਆ। ਬਾਜ਼ਾਰ 'ਚ ਪੱਚੀ ਸੌ ਰੁਪਈਆ, ਇੱਥੇ ਇੱਕ ਹਜ਼ਾਰ ਰੁਪਈਆ। ਬਾਈ ਜੀ ਮੈਂ ਦੇਖ ਰਿਹਾ ਡਿਜ਼ਾਈਨ ਬੜੇ ਸੋਹਣੇ ਤੁਹਾਡੇ ਕੋਲ।
ਵੀਰ ਜੀ, ਆਪਣਾ ਜਿਹੜਾ ਵੀ ਕੰਮ ਹੈਗਾ ਸਿਰਫ ਅਸੀਂ ਸਾਰਾ ਕੰਮ ਆਪ ਕਰਵਾਉਂਦੇ ਹੈਗੇ ਆ, ਕੋਈ ਬਣਿਆ ਬਣਾਇਆ ਪੀਸ ਨਹੀਂ ਸੀ ਲੈ ਕੇ ਆਂਦੇ, ਸਾਰੀ ਆਪ ਦੀ ਮਾਸਟਰੀ ਹੈ, ਪੂਰਾ ਬੁਟੀਕ ਪੀਸ ਤਿਆਰ ਕਰਵਾਉਂਦੇ ਅਸੀਂ। ਇਹ ਸਭ ਹੈਂਡ ਵਰਕ, ਨੀਮ ਜਰੀ ਤੇ ਦਬਕੇ ਦੇ ਵਰਕ ਕੰਮ ਕਰਵਾ ਰਹੇ ਹਾਂ ਸਿਰਫ ਭਾਜੀ ਆਪਾਂ।
ਮਤਲਬ ਜਿੱਦਾਂ ਦੀ ਚੁਆਇਸ ਤੁਹਾਡੀ ਹੈਗੀ ਆ ਵੀ ਤੁਸੀਂ ਦੇਖੋ, ਸਾਰਾ ਫਰੰਟ ਦੇਖੋ, ਘੇਰਾ ਦੇਖੋ, ਆ ਤੁਸੀਂ ਮਿਡਲ ਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਕੰਮ ਕੀਤੇ ਆ। ਦੁਪੱਟੇ ਚੈੱਕ ਕਰ ਲਓ। ਵੱਡੀ ਗੱਲ ਇਹ ਆ, ਸੂਟਾਂ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਲਓ। ਇੱਥੇ ਕੋਈ ਲੋਟ ਨਹੀਂ ਮਿਲਣਾ, ਕੋਈ ਪੁਰਾਣਾ ਡਿਜ਼ਾਈਨ ਨਹੀਂ ਮਿਲਣਾ। ਇੱਥੇ ਹਰ ਹਫਤੇ ਨਵੇਂ ਨਵੇਂ ਡਿਜ਼ਾਈਨ ਆਉਂਦੇ ਆ, ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਦੇਈ ਜਾਂਦੇ ਆ। ਬਾਜ਼ਾਰ 'ਚ ਸੂਟ ਇਹ ਪੈਂਤੀ ਸੌ ਰੁਪਏ ਦਾ ਮਿਲਣਾ, ਸਾਡੇ ਕੋਲੋਂ ਪੰਦਰਾਂ ਸੌ ਰੁਪਏ ਦਾ ਲੈ ਜਾਓ। ਰੰਗਾਂ ਦੀ ਗੱਲ ਕਰ ਲਈਏ, ਡਿਜ਼ਾਈਨਾਂ ਦੀ ਗੱਲ ਕਰ ਲਈਏ, ਇੰਨੇ ਸੋਹਣੇ ਸੋਹਣੇ ਰੰਗ ਆ, ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਦੇਖੋ ਕੁੜੀਆਂ ਦਾ ਫੇਵਰਟ ਕਲਰ ਆ ਸਾਡੇ ਕੋਲ, ਇਹ ਵੀ ਕੋਈ ਬਾਹਲਾ ਮਹਿੰਗਾ ਨਹੀਂ, ਅਠਾਰਾਂ ਸੌ, ਉੱਨੀ ਸੌ, ਦੋ ਦੋ ਹਜ਼ਾਰ ਰੁਪਏ 'ਚ ਤੁਹਾਨੂੰ ਅਸੀਂ ਇਦਾਂ ਦੇ ਸੂਟ ਦੇ ਦੇਣੇ ਹੈਗੇ ਆ।
ਲਓ ਜੀ ਵੀਰ ਜੀ, ਅੱਗੇ ਆ ਗਏ ਆਪਣੇ ਕੋਲ ਬ੍ਰਾਈਡਲ ਰੈੱਡ ਕਲਰ ਦਾ ਸੂਟ। ਇਸ ਟਾਈਮ ਜੋ ਪ੍ਰੋਪਰ ਵਿਆਹ ਸ਼ਾਦੀ ਚੱਲਦਾ ਪਿਆ ਵੈ, ਕੁੜੀਆਂ ਦੀ ਸਭ ਨਾਲ ਪਹਿਲੀ ਪਸੰਦ ਹੁੰਦੀ ਹੈ ਰੈੱਡ ਕਲਰ ਦੀ। ਰੈੱਡ ਕਲਰ ਦੇ ਵਿੱਚ ਆਪਾਂ thread work plus hand work ਦਾ ਕੰਮ ਨਾਲ ਲੈ ਕੇ ਆਏ ਹਾਂ, ਸਿਰਫ ਓਨਲੀ ਦੋ ਹਜ਼ਾਰ ਰੁਪਏ ਦਾ ਪੀਸ ਭਾਜੀ ਆਹ ਵਾਲਾ।
ਆਹ ਵੀ ਦੇਖੋ ਜੀ, ਕਹਿੰਦੇ ਲਵੈਂਡਰ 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 ਹੋਈ ਪਈ ਆ ਚਾਰੇ ਪਾਸੇ। ਕੁੜੀਆਂ ਫੋਟੋਆਂ ਪਾ ਰਹੀਆਂ ਫੇਸਬੁੱਕਾਂ ਦੇ ਸੂਟ ਸਮਾ ਸਮਾ ਕੇ, ਇੰਨਾ ਸੋਹਣਾ ਟ੍ਰੈਂਡਿੰਗ ਦੇ ਵਿੱਚ ਚੱਲਦਾ। ਇਹ ਵੀ ਸੂਟ ਦੋ ਹਜ਼ਾਰ ਰੁਪਏ ਦਾ ਤੁਹਾਨੂੰ ਅਸੀਂ ਦੇ ਦੇਣਾ। ਸਾਡੇ ਕੋਲ ਵੈਰਾਈਟੀਆਂ ਅਨਲਿਮਟਿਡ ਹੈਗੀਆਂ। ਇੱਥੇ ਆਉਣ ਦਾ ਸਾਡਾ ਵੱਡਾ ਫਾਇਦਾ ਕੀ ਆ, ਸਾਡੇ ਕੱਲੇ ਕੱਲੇ ਸੂਟ ਦੇ ਉੱਤੇ ਅਸੀਂ ਰੇਟ ਲਿਖ ਲਿਖ ਕੇ ਲਾਏ ਆ। ਇੱਦਾਂ ਨਹੀਂ ਵੀ ਕੋਈ ਨਿਆਣਾ ਆ ਗਿਆ ਉਹਨੂੰ ਹੋਰ ਕੋਈ ਰੇਟ, ਸਿਆਣਾ ਆ ਗਿਆ ਹੋਰ ਕੋਈ ਰੇਟ, ਸਾਰਿਆਂ ਦੇ ਫਾਇਦੇ ਹੋਣੇ ਆ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਦੇਣ ਲੈਣ ਲਈ ਜਿਹਨੇ ਲੈਣਾ, ਤੁਸੀਂ ਬਥੇਰੀਆਂ ਹੋਰ ਦੁਕਾਨਾਂ 'ਤੇ ਜਾ ਕੇ ਦੇਖ ਲਿਆ, ਹੋਰ ਬਾਜ਼ਾਰਾਂ 'ਚ ਜਾ ਕੇ ਦੇਖ ਲਿਆ, ਬਥੇਰੀ ਤੁਸੀਂ ਆਪਣੀ ਲੁੱਟ ਕਰਾ ਲਈ। ਇੱਕ ਵਾਰੀ ਮੇਰੇ ਕਹੇ ਤੇ Matu Shree Dastar ਮੋਗਾ ਰੋਡ ਬਾਘੇਪੁਰਾਣੇ ਆ ਜਾਓ, ਜਿੱਥੇ ਤੁਹਾਡੇ ਸਿਰਫ ਫਾਇਦੇ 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 ਹੋਣੇ ਆ। ਜੇ ਨਹੀਂ ਯਕੀਨ ਆਉਂਦਾ, ਆ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਦੇਖੋ ਕਿੰਨਾ ਵੱਡਾ ਰਸ਼ ਆ। ਬਾਹਰ ਵੀ ਲੋਕ ਆ ਗਏ, ਅੰਦਰ ਵੀ ਆ ਗਏ। ਦੇਖੋ ਬਾਹਰ ਰੋਡ ਜਾਮ ਹੋ ਗਏ ਆ, ਗੱਡੀਆਂ ਦੇਖੋ ਕਿੰਨੀਆਂ ਖੜੀਆਂ ਆ। ਜੇ ਤੁਸੀਂ ਆਪਣੀਆਂ ਗੱਡੀਆਂ ਤੋਂ ਆਉਣਾ, ਸਾਡੇ ਕੋਲ ਖੁੱਲੀ ਡੁੱਲੀ ਪਾਰਕਿੰਗ ਆ, ਇੱਥੇ ਤੁਸੀਂ ਸਾਧਨ ਆਪਣਾ ਪਾਰਕ ਕਰਕੇ ਅੰਦਰ ਆ ਜਾਓ। ਜੇ ਤੁਹਾਡੇ ਕੋਲ ਸਾਧਨ ਨਹੀਂ ਹੈਗਾ, ਤਾਂ ਤੁਹਾਡੇ ਲਈ ਹੋਰ ਇੱਕ ਬਹੁਤ ਵਧੀਆ ਅਸੀਂ ਸਰਵਿਸ ਦਿੱਤੀ ਆ। ਤੁਸੀਂ ਬੱਸ ਸਟੈਂਡ ਤੇ ਬੱਸ 'ਚ ਆ ਜਾਓ, ਟੈਂਪੂ ਜਾਂ ਜਿੱਦਾਂ ਮਰਜ਼ੀ ਆ ਜਾਓ, ਬੱਸ ਸਟੈਂਡ ਤੋਂ ਸਟੋਰ ਤੱਕ ਆਉਣ ਲਈ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਨਾ ਤੁਸੀਂ ਆਉਣ ਦਾ ਕੋਈ ਪੈਸਾ ਦੇਣਾ, ਨਾ ਜਾਣ ਦੇਣਾ, ਮਤਲਬ ਰਿਕਸ਼ੇ ਦੀ ਸਰਵਿਸ ਵੀ ਫ੍ਰੀ ਕਰਤੀ ਆ। ਸੂਟਾਂ ਦੇ ਰੇਟ ਵੀ ਘੱਟ ਕਰਤੇ ਆ, ਵੈਰਾਈਟੀ ਵੀ ਜਾਰੀ ਵਧੀਆ ਕਰਤੀ ਆ। ਐਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਆ ਕੌਡੀਆਂ ਦੇ ਭਾਅ। ਦੱਸੋ ਕੌਣ ਆਹ ਪੱਚੀ ਸੌ ਰੁਪਏ ਦਾ ਸੂਟ ਦੇ ਤੁਹਾਨੂੰ? ਪਰ ਅਸੀਂ ਤੁਹਾਨੂੰ ਪੰਜ ਹਜ਼ਾਰ ਵਾਲਾ ਸੂਟ ਪੱਚੀ ਸੌ 'ਚ ਦੇ ਦਿਆਂਗੇ।
ਵੀਰ ਜੀ, ਹੁਣ ਇੱਕ ਆਪਾਂ ਨਵਾਂ ਸਟਾਈਲ ਤਿਆਰ ਕੀਤਾ ਹੈਗਾ, ਸਾਰਾ ਜਰਕਨ ਵਰਕ ਦਾ ਕੰਮ, ਜਿਹੜਾ ਕਿ ਤੁਹਾਨੂੰ ਜਿਹੜਾ ਦਿੱਲੀ, ਬੰਬੇ, ਹੈਦਰਾਬਾਦ 'ਚ ਪੀਸ ਮਿਲੂਗਾ, ਆਪਣੇ ਕੋਲੇ Baghapurana ਵਿੱਚ Matu Shree Dastar ਕੰਪਨੀ 'ਚ ਜਰਕਨ ਦਾ ਪੀਸ ਮਿਲੂਗਾ, ਫਰੋਜ਼ੀ ਕਲਰ ਦਾ। ਇਹ 'ਚ ਚਾਰ ਕਲਰ ਤੁਹਾਨੂੰ ਮਿਲਣਗੇ, ਰੈੱਡ ਕਲਰ, ਫਰੋਜ਼ੀ ਕਲਰ, ਪੀਚ ਕਲਰ ਤੇ ਯੈਲੋ ਕਲਰ ਮਿਲੂਗਾ ਤੁਹਾਨੂੰ। ਵੈਡਿੰਗ ਸਟਾਈਲ ਦੇ ਪੀਸ ਬਹੁਤ ਸੋਹਣੇ ਸੋਹਣੇ ਤਿਆਰ ਕਰਵਾ ਦਿੱਤੇ ਆਪਾਂ, ਲਗਜ਼ਰੀ ਪੀਸ ਤਿਆਰ ਕਰਵਾਤੇ ਆ।
ਕੁੜੀਆਂ ਚਿੜੀਆਂ ਲਈ ਤਾਂ ਵੈਰਾਈਟੀ ਸਾਡੇ ਕੋਲ ਬਹੁਤ ਸਾਰੀ ਆ। ਮਿਡਲ ਏਜ ਭੂਆ, ਮਾਸੀ, ਤਾਈ, ਚਾਚੀ, ਉਹਨਾਂ ਦੇ ਲਈ, ਬਜ਼ੁਰਗਾਂ ਲਈ, ਦਾਦੀਆਂ ਨਾਨੀਆਂ ਲਈ ਵੀ ਸਾਡੇ ਕੋਲ ਭਾਰੇ ਭਾਰੇ ਸੂਟਾਂ 'ਚ ਬਹੁਤ ਜ਼ਿਆਦਾ ਸੋਹਣੀ ਰੇਂਜ ਆ। ਜਿਹੜੇ ਤੁਸੀਂ ਇਦਾਂ ਦੇ ਭਾਰੇ ਭਾਰੇ ਸੂਟ, ਮੰਨ ਲਓ ਕੋਈ ਬਹੁਤ ਤਕੜੇ ਘਰੋਂ ਤੁਸੀਂ ਆਉਣੇ ਹੋ, ਤੁਸੀਂ ਕਹਿੰਦੇ ਹੋ ਵੀ ਕੁੜੀ ਨੂੰ ਖੁਸ਼ ਕਰਨਾ, ਰਿਸ਼ਤੇਦਾਰੀ ਜਾਣਾ ਆ, ਸਹੁਰਿਆਂ ਜਾਣਾ, ਪਤਾ ਲੱਗੇ ਵੀ ਤਕੜੇ ਘਰੋਂ ਕੁੜੀ ਆਈ ਆ ਵਿਆਹ ਕੇ। ਇਦਾਂ ਦੀ ਦਾਜਬਰੀ ਭਾਰੇ ਭਾਰੇ ਸੂਟਾਂ 'ਚ ਤੁਸੀਂ ਦੋ ਦੋ ਲੱਖ ਰੁਪਈਆ ਲਾਉਣੇ ਹੋ ਬਾਜ਼ਾਰ 'ਚ ਜਾ ਕੇ, ਪਰ ਸਾਡੇ ਕੋਲ ਆ ਜਾਓ, ਦੋ ਲੱਖ ਵਾਲੀ ਹੈਵੀ ਸੂਟਾਂ ਦੀ ਦਾਜਬਰੀ ਸਿਰਫ ਅੱਸੀ ਹਜ਼ਾਰ ਰੁਪਏ ਦੇ ਦਾਂਗੇ। ਉਹ ਫਰਕ ਦੇਖੋ ਕਿੰਨਾ ਕੱਢਤਾ। ਆਹ ਡਿਜ਼ਾਈਨ ਦੇਖੋ, ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਯੂਰਪ, ਨਿਊਜ਼ੀਲੈਂਡ, ਆਸਟ੍ਰੇਲੀਆ, ਬਾਹਰਲੇ ਮੁਲਕਾਂ 'ਚੋਂ ਵੀ ਆਉਣਾ, ਇੱਕ ਗੱਲ ਸੋਚ ਕੇ ਆਇਓ ਵੀ ਦੋ ਦਿਨ ਅਸੀਂ ਬਾਘੇ ਪੁਰਾਣੇ ਜ਼ਰੂਰ ਜਾਣਾ, ਕਿਉਂਕਿ ਇਦਾਂ ਦੇ ਭਾਰੇ ਭਾਰੇ ਡਿਜ਼ਾਈਨ, ਇਦਾਂ ਦੀ ਵੈਰਾਈਟੀ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਮਿਲ ਰਹੀ ਆ। ਚਾਹੇ ਮੁੰਡੇ ਦਾ ਵਿਆਹ ਆ, ਤੁਹਾਨੂੰ ਕੱਪੜੇ ਉਹਨਾਂ ਲਈ ਕੋਟ ਪੈਂਟ ਕੁੜਤੇ ਮੈਂ ਦੇਵਾਂਗੇ, ਕੁੜੀਆਂ ਦੇ ਲਈ ਆਹ ਵੈਰਾਈਟੀ ਤੁਹਾਨੂੰ ਦੇ ਦੇਣੀ ਹੈਗੀ ਆ।
ਲੋ ਵੀਰ ਜੀ, ਇੱਕ ਹੋਰ ਨਵਾਂ ਸਟਾਈਲ ਤਿਆਰ ਕਰਾਤਾ, ਸਾਰਾ ਮੋਰਨੀ ਵਰਕ ਦਾ, ਬਿਲਕੁਲ ਲੇਟੈਸਟ ਵਰਕ ਹੈ, ਮੋਰਨੀ ਵਰਕ ਹੈ, ਬਾਜੂ ਤੇ ਬਹੁਤ ਹੈਵੀ ਕੰਮ ਕਰਵਾਤਾ ਵਾ, ਵਿਦ ਦੁਪੱਟਾ ਫੋਰ ਸਾਈਡਰ ਤਿਆਰ ਕਰਵਾਤਾ ਹੈਗਾ। ਪ੍ਰਾਈਸ ਬਹੁਤ ਘੱਟ, ਜਿਹਦਾ ਕਿ ਰੇਟ ਸੀ ਪਹਿਲਾਂ ਗਿਆਰਾਂ ਹਜ਼ਾਰ ਰੁਪਏ ਦਾ ਪੀਸ, ਫਿਲਹਾਲ Matu Shree Dastar ਕੰਪਨੀ ਸਤਵੰਜਾ ਸੌ ਪੰਜਾਹ ਰੁਪਏ ਦਾ ਪੀਸ ਕੱਢਤਾ ਜੀ ਆਹ ਵਾਲਾ।
ਜੇ ਆਪਾਂ ਜੇ ਡਿਜ਼ਾਈਨਾਂ ਦੀ ਗੱਲ ਕਰ ਲਈਏ, ਦੇਖੋ ਕਲਾਕਾਰੀ ਕਿੰਨੀ ਆ, ਕਾਰੀਗਰ ਦੀਆਂ ਅੱਖਾਂ ਰਹਿ ਗਈਆਂ ਆ, ਮੋਰ ਉੱਡਣ ਨੂੰ ਫਿਰਦੇ ਆ, ਇੰਨੇ ਸੋਹਣੇ ਸੋਹਣੇ ਅਸੀਂ ਇਹਦੇ ਉੱਤੇ ਕੰਮ ਕੀਤਾ ਆ।
ਸਾਰੇ ਬਾਜ਼ਾਰ ਦੀ ਗਰੰਟੀ ਹੋਊਗੀ ਆਪਣੇ ਰੇਟ ਦੀ।
ਆ ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਬਜ਼ੁਰਗਾਂ ਲਈ ਜਿੰਨੀ ਮਰਜ਼ੀ ਵੈਰਾਈਟੀ ਲੈ ਲਓ, ਜਿਹੜੀ ਮਿਡਲ ਏਜ ਹੈਗੇ ਆ। ਦੇਖੋ ਇਦਾਂ ਦੇ ਹੈਵੀ ਸੂਟ। ਇਹ ਨਹੀਂ ਹੈਗਾ ਵੀ ਕੁੜੀਆਂ ਲਈ ਸਾਡੇ ਕੋਲ ਲਗਜ਼ਰੀ ਚੀਜ਼ ਆ, ਬਜ਼ੁਰਗਾਂ ਲਈ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਪੀਸ ਹੈਗੇ ਆ। ਸੋ ਹਰ ਕਿਸੇ ਦਾ ਫਾਇਦਾ ਹੋ ਰਿਹਾ ਆ। ਛੇਤੀ ਆ ਜਾਓ Matu Shree Dastar, ਮੋਗਾ ਰੋਡ, Baghapurana ਤੇ। ਚਾਹੇ ਤੁਸੀਂ ਸਿਲਕ ਦੇ ਸੂਟ ਲੈ ਲਓ, ਔਰਗੈਂਜ਼ਾ 'ਚ ਲੈ ਜਾਓ, ਸ਼ਿਮਰ 'ਚ ਲੈ ਜਾਓ, ਚਾਹੇ ਤੁਸੀਂ ਜਿੱਦਾਂ ਦੀ ਮਤਲਬ ਵੈਰਾਈਟੀ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੀ ਆ। ਮੋਹਾਲੀ ਜਾਣ ਦੀ ਲੋੜ ਨਹੀਂ ਤੁਹਾਨੂੰ ਹੁਣ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਲੁਧਿਆਣੇ ਜਾਣ ਦੀ ਲੋੜ ਨਹੀਂ, ਬਠਿੰਡੇ, ਅੰਮ੍ਰਿਤਸਰ, ਜਲੰਧਰ ਜਾਣ ਦੀ ਲੋੜ ਨਹੀਂ। ਚੁੱਪ ਕਰਕੇ ਆ ਜਾਓ ਬਾਘੇ ਪੁਰਾਣੇ ਮੋਗਾ ਰੋਡ, Matu Shree Dastar ਤੇ। ਬਾਈ ਜੀ, ਸਾਰੇ ਹਰ ਤਰ੍ਹਾਂ ਦਾ ਕੱਪੜਾ ਮਿਲ ਜਾਂਦਾ?
ਬਿਲਕੁਲ ਵੀਰ ਜੀ, ਆਪਣੇ ਕੋਲ ਹਰ ਤਰ੍ਹਾਂ ਦਾ ਕੱਪੜਾ ਮਿਲੂਗਾ। ਕਰੇਪ ਸਿਲਕ ਮਿਲੂਗੀ, ਪਾੜਾ ਸਿਲਕ ਮਿਲੂਗੀ, ਡਿਸ਼ੀਨ ਸਿਲਕ ਮਿਲੂਗੀ, ਈਵਨ ਕਿ ਆਪਣੇ ਕੋਲ ਸ਼ਿਮਰ ਸਿਲਕ ਦੇ ਸੂਟ ਵੀ ਮਿਲਣਗੇ। ਸ਼ਿਮਰ ਸੂਟ ਦੇ ਉੱਪਰ ਆਹ ਦੇਖੋ, ਸਾਡਾ ਇੱਕ ਨਵਾਂ ਆਰਟੀਕਲ ਤਿਆਰ ਕੀਤਾ ਹੈਗਾ। ਸਾਰਾ ਜਰਕਨ ਦਾ ਕੰਮ ਹੈ, ਜਰਕਨ ਦਾ ਸਾਰਾ ਬਲੈਕਿਸ਼ ਵਰਕ ਦਾ ਕੰਮ ਤਿਆਰ ਕਰਵਾ ਕੇ ਲੈ ਕੇ ਆਂਦਾ ਜੀ ਆਪਾਂ। ਇਹ ਸਾਰਾ ਪੀਸ ਆਪਣਾ ਕਲਕੱਤੇ ਦਾ ਪੀਸ ਤਿਆਰ ਕਰਵਾਇਆ ਹੋਇਆ ਭਾਜੀ, ਆਹ ਵਾਲਾ ਆਪਣਾ।
ਦੇਖੋ, ਸਾਡੇ ਕੋਲ ਕਲਕੱਤੇ ਦੇ ਸੂਟ ਵੀ ਮਿਲ ਜਾਣੇ ਆ, ਸਾਡੇ ਕੋਲ ਅਹਿਮਦਾਬਾਦ ਦੇ ਮਿਲ ਜਾਣੇ ਆ, ਸਾਡੇ ਕੋਲ ਦਿੱਲੀ ਵਾਲੇ ਮਿਲ ਜਾਣੇ, ਸਾਡੇ ਕੋਲ ਬੰਬੇ ਵਾਲੇ ਮਿਲ ਜਾਣੇ ਆ। ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਮਿਲਣੀਆਂ। ਇੱਦਾਂ ਨਹੀਂ ਵੀ ਕਲਕੱਤੇ ਵਾਲੇ ਕਲਕੱਤੇ ਵਾਲੀ ਦੁਕਾਨ ਤੋਂ ਮਿਲਣੇ ਆ, ਅਹਿਮਦਾਬਾਦ ਵਾਲੇ ਤੋਂ ਮਿਲਣੇ। ਸਾਡੇ ਕੋਲ ਸਾਰੀ ਵੈਰਾਈਟੀ ਮਿਲ ਰਹੀ ਆ, ਲਗਜ਼ਰੀ ਚੀਜ਼ਾਂ ਮਿਲ ਰਹੀਆਂ, ਕੌਡੀਆਂ ਦੇ ਭਾਅ ਮਿਲ ਰਹੀਆਂ। ਛੇਤੀ ਆ ਜਾਓ। ਬਥੇਰਾ ਤੁਸੀਂ ਇਹ ਕਹਿ ਹਟਿਆ ਵੀ ਅਸੀਂ ਤਾਂ ਵੀਹ ਸਾਲ ਤੋਂ ਇੱਕੋ ਹੀ ਦੁਕਾਨ ਤੇ ਜਾਂਦੇ ਹੋ। ਜਿੱਥੇ ਤੁਸੀਂ ਜਾਂਦੇ ਹੋ ਲੁੱਟਾਂ ਨਾ ਕਰਾਓ। ਸਾਡੇ ਕਹੇ ਤੇ ਇੱਕ ਵਾਰੀ ਟਰਾਈ ਕਰ ਲਓ, ਭਾਵੇਂ ਦਸ ਵੀਹ ਹਜ਼ਾਰ ਦਾ ਕੱਪੜਾ ਲੈ ਜਾਓ। ਮੈਂ ਚੈਲੰਜ ਕਰਦਾ, ਇੱਕ ਵਾਰੀ ਤੁਸੀਂ ਆਉਣਾ, ਫਿਰ ਬਾਰ-ਬਾਰ ਤੁਸੀਂ ਇੱਥੇ ਜੁੜ ਜਾਣਾ, ਕਹਿਣਾ ਵੀ ਜਿਹੜਾ ਕੱਪੜਾ Matu Shree Dastar ਦੇ ਰਹੀ ਸਾਨੂੰ, ਉਹ ਕੱਪੜਾ ਹੋਰ ਕਿਤੋਂ ਨਹੀਂ ਮਿਲਣਾ। ਆਹ ਵੀ ਚੀਜ਼ਾਂ ਦੇਖੋ। ਸੋ ਬਾਈ ਜੀ, ਮੈਨੂੰ ਇਹ ਵੀ ਦੱਸੋ ਨਾ, ਰੈਡੀਮੇਡ ਦੇ ਵਿੱਚ ਕਿੰਨੀ ਵੈਰਾਈਟੀ ਆ ਚੁੱਕੀ ਆ? ਕਿਉਂਕਿ ਸੂਟਾਂ ਦੇ ਵਿੱਚ ਤਾਂ ਮੈਂ ਦੇਖਿਆ ਵੀ ਤੁਸੀਂ ਰਿਕਾਰਡ ਤੋੜ ਦਿੱਤੇ ਆ, ਚਾਹੇ ਅਨਾਰਕਲੀਆਂ ਹੋਣ, ਚਾਹੇ ਪੈਪਲਿਨ ਲਹਿੰਗੇ ਹੋਣ, ਚਾਹੇ ਸ਼ਰਾਰੇ ਗਰਾਰੇ ਹੋਣ, ਉਹਦੇ ਵਿੱਚ ਵੀ ਦੱਸੋ ਨਾ ਕੀ ਕੁਛ ਆ।
ਵੀਰ ਜੀ, ਰੈਡੀਮੇਡ ਦੇ ਵਿੱਚ ਸਾਡੇ ਕੋਲ ਬਹੁਤ ਹੀ ਸੋਹਣੇ ਸੋਹਣੇ ਨਵੇਂ ਲੇਟੈਸਟ ਆਈਡੀਆ ਆ ਚੁੱਕੇ ਹੋਏ ਆ। ਜਿਵੇਂ ਕਿ ਦੱਸਿਆ ਤੁਹਾਨੂੰ ਕਿ ਵੈਡਿੰਗ ਟਾਈਮ ਚੱਲਦੇ ਪਏ ਆ ਆਪਣੇ ਕੋਲੇ। ਆਪਾਂ ਦੇਖੋ ਜੀ, ਬਿਲਕੁਲ ਨਿਊ ਸਟਾਈਲ ਦਾ ਵੈਡਿੰਗ ਅਨਾਰਕਲੀ ਸੂਟਸ ਤਿਆਰ ਕਰਵਾਤਾ ਹੈਗਾ, ਜਿਹੜਾ ਕਿ ਲੜਕੀ ਵਿਆਹ ਦੇ ਟਾਈਮ ਤੇ ਬਹੁਤ ਸੋਹਣਾ ਸੂਟ ਪਾ ਸਕਦੀ ਹੈਗੀ ਹੈ। ਉਹਨੂੰ ਸਲਵਾਰ ਸੂਟ ਪਾਉਣ ਦੀ ਲੋੜ ਨਹੀਂ ਹੈਗੀ, ਉਹਨੂੰ ਸਿਰਫ ਆਪਣੇ ਅਨਾਰਕਲੀ ਸੂਟ ਪਾਉਣ ਦੀ ਹੀ ਲੋੜ ਹੈਗੀ ਹੈ।
ਆਹ ਦੇਖੋ ਜੀ, ਇੱਕ ਵੱਡਾ ਰਿਕਾਰਡ ਦਾ ਇੱਥੇ ਅਸੀਂ ਕਾਇਮ ਕਰਤਾ। ਜਿਹੜੀ ਅਨਾਰਕਲੀ ਬਾਜ਼ਾਰ ਤੁਸੀਂ ਲੈਂਦੇ ਹੋ ਪੰਦਰਾਂ ਹਜ਼ਾਰ ਰੁਪਏ ਦੀ, ਸਾਡੇ ਕੋਲੋਂ ਸਿਰਫ ਪੰਜ ਹਜ਼ਾਰ ਰੁਪਏ 'ਚ ਲੈ ਜਾਓ। ਬੈਕ ਵੀ ਹੈਵੀ ਆ, ਫਰੰਟ ਵੀ ਹੈਵੀ ਆ, ਰੇਟ ਇਹਦਾ ਲਿਖ ਕੇ ਲਾਤਾ, ਝੂਠ ਇੱਥੇ ਬੋਲਣਾ ਕੋਈ ਨਹੀਂ। ਦੁਪੱਟਾ ਨਾਲ ਸੋਹਣਾ ਦਵਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਸੁਪਨੇ ਪੂਰੇ ਕਰਨੇ ਆ, ਵੀ ਚੀਜ਼ਾਂ ਹਟ ਕੇ ਲੈਣੀਆਂ ਆ, ਆਹ ਦੇਖੋ ਜੀ ਪੈਪਲਿਨ ਦੀ ਅਨਾਰਕਲੀ, ਆਹ ਦੇਖੋ ਬਾਹਾਂ ਤੇ ਕੰਮ, ਆਹ ਫਰੰਟ, ਘੇਰੇ, ਬੈਕ, ਮਤਲਬ ਜੇ ਤੁਸੀਂ ਚੀਜ਼ ਪਾਈ ਆ ਤਾਂ ਪਤਾ ਲੱਗੂਗੇ, ਲੋਕੀ ਪੁੱਛਣਗੇ ਵੀ ਕਿੱਥੋਂ ਪਾ ਕੇ ਆਏ ਹੋ। ਹੁਣ ਆਪਾਂ ਰੰਗਾਂ ਦੀ ਗੱਲ ਵੀ ਕਰ ਲਈਏ, ਰੰਗ ਵੀ ਦੇਖੋ ਬੜੇ ਸੋਹਣੇ ਸੋਹਣੇ, ਜਿਹੜੇ ਰੰਗ ਤੁਸੀਂ ਪਸੰਦ ਕਰਦੇ ਹੋ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਚੱਲਦੇ ਆ, ਜਿਹੜੇ ਅੱਜ ਕੱਲ੍ਹ ਮਾਡਲਾਂ ਨਾਟਕਾਂ ਦੇ ਵਿੱਚ, ਫਿਲਮਾਂ ਦੇ ਵਿੱਚ ਪਾਉਂਦੀਆਂ, ਉਹੋ ਜਿਹੀਆਂ ਤੁਹਾਨੂੰ ਅਸੀਂ ਅਨਾਰਕਲੀ ਚੀਜ਼ਾਂ ਦਿਖਾ ਰਹੇ ਹਾਂ।
ਵੀਰ ਜੀ, ਆਹ ਦੇਖੋ, ਸਾਡਾ ਸਪੈਸ਼ਲ ਪੀਸ ਹੈਗਾ ਹਲਦੀ ਵਾਲਾ। ਹਲਦੀ ਦਾ ਅੱਜਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ ਵਾ, ਲੜਕੀਆਂ ਮੈਰਿਜ ਟਾਈਮ ਤੇ ਹਲਦੀ ਦਾ ਸੂਟ ਸਪੈਸ਼ਲ ਭਾਲਦੀਆਂ, ਔਰ ਅਸੀਂ ਕਹਿੰਦੇ ਹਾਂ Matu Shree Dastar ਕੰਪਨੀ ਤੇ ਇੱਕ ਵਾਰੀ ਆ ਜਾਓ, ਸਾਡੀ ਵੈਰਾਈਟੀ ਆਣ ਕੇ ਦੇਖ ਲਓ। ਹਲਦੀ ਵਾਲਾ ਸੂਟ ਮਿਲੂਗਾ, ਮਹਿੰਦੀ ਵਾਲਾ ਸੂਟ ਮਿਲੂਗਾ ਔਰ ਵਿਆਹ ਵਾਲਾ ਸੂਟ ਵੀ ਸਾਡੀ ਦੁਕਾਨ ਤੋਂ ਮਿਲੂਗਾ ਤੁਹਾਨੂੰ।
ਦੇਖੋ ਦੁਪੱਟਿਆਂ ਦੀ ਬੜੀ ਜਾਨ ਪਈ ਆ, ਦੁਪੱਟੇ ਵੀ ਤੁਸੀਂ ਦੇਖ ਲਓ, ਇਹ ਨਹੀਂ ਵੀ ਇਕੱਲੀ ਅਨਾਰਕਲੀ ਦੇ ਵਿੱਚ ਰੈਡੀਮੇਡ ਦੇ ਵਿੱਚ ਆ। ਆਹ ਦੁਪੱਟੇ ਉੱਤੇ ਬਹੁਤ ਸੋਹਣਾ ਕੰਮ ਆ। ਦੇਖੋ, ਇਦਾਂ ਦੀਆਂ ਚੀਜ਼ਾਂ ਜੇ ਤੁਸੀਂ ਲੈਣੀਆਂ, ਸ਼ਾਪਿੰਗ ਕਰਨੀ ਆ, ਫਾਇਦੇ ਕਰਾਉਣੇ ਆ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਚ ਲੈਣਾ, ਤਾਂ ਛੇਤੀ ਛੇਤੀ ਆ ਜਾਓ, ਦਿਨ ਨਾ ਉਡੀਕੋ। Matu Shree Dastar, Baghapurana, Moga ਰੋਡ। ਬਾਰ-ਬਾਰ ਤੁਹਾਨੂੰ ਅਸੀਂ ਇਸ ਲਈ ਦੱਸ ਰਹੇ ਹਾਂ, ਕਿਤੇ ਹੋਰ ਪਾਸੇ ਜਾ ਕੇ ਆਪਣੀ ਲੁੱਟ ਨਾ ਕਰਾ ਲਿਓ। ਇੱਥੇ ਤੁਹਾਡੇ ਫਾਇਦੇ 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 ਹੋਣੇ ਆ। ਦੇਖੋ ਜੀ, ਭੈਣਾਂ ਦੇ ਨਾਲ ਨਾਲ ਭਰਾਵਾਂ ਦੇ ਫਾਇਦੇ ਵੀ ਕਰਨੇ ਆ। ਹੁਣ ਬਾਜ਼ਾਰਾਂ 'ਚ ਜਾ ਕੇ ਤੁਹਾਡੀ ਵੀ ਲੁੱਟ ਨਹੀਂ ਹੋਣ ਦੇਣੀ ਆ। ਤੁਸੀਂ ਟੂ ਪੀਸ ਕੋਟ ਪੈਂਟ ਦੇਖ ਲਓ, ਜੇ ਪਾਇਆ ਹੋਊਗਾ ਟੌਰ ਨਿਕਲ ਜੂ, ਲੋਕੀ ਪੁੱਛਣਗੇ ਕਿੱਥੋਂ ਪਾ ਕੇ ਆਏ ਹੋ ਬਾਈ ਜੀ। ਬਾਜ਼ਾਰ 'ਚ ਬਾਰਾਂ ਹਜ਼ਾਰ ਰੁਪਏ ਦਾ ਇਹ ਕੋਟ ਪੈਂਟ ਆ ਟੂ ਪੀਸ, ਇਹਦੀ ਸਿਲਾਈ ਚਾਰ ਹਜ਼ਾਰ ਰੁਪਏ ਦਰਜੀ ਲੈਂਦੇ ਆ। ਸਾਡੇ ਕੋਲ ਆ ਜਾਓ, ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲੈ ਜਾਓ ਸਿਲਾਈ ਕਰਕੇ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ, ਪੰਜ ਹਜ਼ਾਰ ਰੁਪਏ ਦੀ ਪਚਵੰਜਾ ਸੌ ਸਿਲਾਈ। ਪਰ ਸਾਡੇ ਕੋਲ ਆਓ, ਪੰਦਰਾਂ ਸਤਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਚ ਲੈ ਕੇ ਚੱਲ ਜਾਓ। ਬਾਸਕਾਂ ਦੇ ਵਿੱਚ ਦਾ ਡਿਜ਼ਾਈਨ ਜਿੰਨੇ ਕਹੋਗੇ ਉਨੇ ਹੀ ਦੇ ਦਿਆਂਗੇ। ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਤਿੰਨ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਮਿਲਦਾ, ਅਸੀਂ ਤੁਹਾਨੂੰ ਚੌਦਾਂ ਪੰਦਰਾਂ ਸੌ 'ਚ ਸਿਲਾਈ ਕਰਕੇ ਦੇਵਾਂਗੇ। ਸ਼ੇਰਵਾਨੀਆਂ ਦੇ ਵਿੱਚ ਇੰਨੀ ਕੁ ਜ਼ਿਆਦਾ ਵੈਰਾਈਟੀ ਆ ਚੁੱਕੀ ਆ, ਦਸ ਦਸ ਹਜ਼ਾਰ ਰੁਪਈਆ ਕਿਰਾਇਆ ਚੱਲਦਾ ਜਿਹਦਾ ਬਾਜ਼ਾਰ 'ਚ, ਅਸੀਂ ਤੁਹਾਨੂੰ ਸਿਰਫ ਸੱਤ ਹਜ਼ਾਰ 'ਚ ਦੇ ਦਿਆਂਗੇ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਦਿੱਲੀ ਬੰਬੇ ਵਾਲੀਆਂ ਵੈਸਟਰਨ ਡਰੈਸਾਂ। ਆਹ ਦੇਖੋ, ਸ਼ਰਾਰਾ ਸੂਟ ਹੈ, ਤੁਸੀਂ ਚੈੱਕ ਕਰ ਲਓ ਕਿੱਦਾਂ ਪੂਰਾ ਤੁਹਾਨੂੰ ਫਿਟਿੰਗ ਕਰਕੇ ਦੇਵਾਂਗੇ। ਬਹੁਤ ਸੋਹਣਾ ਇਹਦੇ ਵਿੱਚ ਡਿਜ਼ਾਈਨ ਤਿਆਰ ਕਰਤਾ। ਇਹ ਵੀ ਚੀਜ਼ਾਂ ਦੇ ਦਿਆਂਗੇ। ਜੇ ਤੁਸੀਂ ਕਹਿੰਦੇ ਵੀ ਸਪੈਸ਼ਲ ਇੱਕ ਸਾਡਾ ਫੰਕਸ਼ਨ ਆ ਜਿਹਦੇ ਉੱਤੇ ਵੀ ਮੈਂ ਸਾਰਿਆਂ ਤੋਂ ਵੱਖ ਲੱਗਾ, ਐਦਾਂ ਦੀਆਂ ਡਿਜ਼ਾਈਨਰ ਚੀਜ਼ਾਂ ਜੇ ਤੁਸੀਂ ਲੈਣੀਆਂ ਤਾਂ ਵੀ ਆ ਜਾਓ ਤੁਸੀਂ ਸਾਡੇ ਕੋਲ, ਤੁਹਾਨੂੰ ਅਸੀਂ ਦੇ ਦਿਆਂਗੇ। ਪਲਾਜੋ ਸੂਟ ਲੈਣੇ ਆ, ਸ਼ਰਾਰੇ ਗਰਾਰੇ ਲੈਣੇ ਆ, ਟੌਪ ਦੇਖੋ, ਫਰੰਟ ਦੇਖੋ, ਆਹ ਦੁਪੱਟੇ ਚੈੱਕ ਕਰ ਲਓ, ਨਾਲ ਹੇਠਾਂ ਦੇਖੋ, ਹਰ ਇੱਕ ਚੀਜ਼ ਦੇ ਵਿੱਚ ਪੂਰੀ ਸੁਪਰ ਜਾਨ ਪਾਈ ਹੋਈ ਆ। ਕੁੜੀਆਂ ਨੇ ਜੇ ਪਾਰਟੀ ਤੇ ਜਾਣਾ, ਤੁਸੀਂ ਕਹਿੰਦੇ ਹੋ ਵੀ ਅਸੀਂ ਬਈ ਸਿੰਪਲ ਜਿਹਾ ਪਾਉਣਾ ਪਰ ਹੋਵੇ ਬਹੁਤ ਜ਼ਿਆਦਾ ਸੋਹਣਾ ਪੀਸ, ਆਹ ਦੇਖੋ ਜੀ ਲਹਿੰਗਾ ਚੋਲੀ ਕਿੰਨੀ ਸੋਹਣੀ ਆ, ਇਹ ਤੁਹਾਡੇ ਲਈ ਤਿਆਰ ਕੀਤੀ ਹੋਈ ਆ, ਇਹ ਵੀ ਲੈ ਜਾਓ। ਬਾਜ਼ਾਰ 'ਚ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਵੀਹ ਹਜ਼ਾਰ ਰੁਪਈਏ ਦੀ ਮਿਲਦੀ ਆ ਜਿਹੜੀ ਇੱਕ ਡਰੈਸ ਹੈਗੀ ਆ ਵਨ ਪੀਸ ਹੈ ਨਾ, ਇੱਥੇ ਤੁਹਾਨੂੰ ਚਾਰ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਣੀ ਆ, ਜਿੱਦਾਂ ਦੀ ਮਰਜ਼ੀ ਤੁਸੀਂ ਲੈ ਜਾਓ। ਕੋਟ ਸੈੱਟ ਡਰੈਸ ਅੱਜ ਕੱਲ੍ਹ ਬੜੀ ਚੱਲਦੀ ਆ। ਤੁਸੀਂ ਫੰਕਸ਼ਨਾਂ 'ਤੇ ਜਾਂਦੇ ਹੋ, ਜਾਗੋ 'ਤੇ ਜਾਂਦੇ ਹੋ, ਪਾਰਟੀ 'ਤੇ ਜਾਂਦੇ ਹੋ, ਬਰਥਡੇ ਪਾਰਟੀ 'ਤੇ ਜਾਂਦੇ ਹੋ, ਚਾਹੇ ਐਨੀਵਰਸਰੀ ਪਾਰਟੀ 'ਤੇ ਜਾਂਦੇ ਹੋ, ਇੱਦਾਂ ਦੀਆਂ ਡਰੈਸਾਂ ਸਾਡੇ ਕੋਲ ਬਹੁਤ ਆ। ਇਹ ਅਸੀਂ ਤੁਹਾਨੂੰ ਸਿੰਪਲ ਦਿਖਾਏ ਆ। ਜੇ ਤੁਸੀਂ ਚਾਹੁੰਦੇ ਵੀ ਹੋਰ ਹਿਊਜ ਵੈਰਾਈਟੀ ਲੈਣੀ ਆ, ਜਾਨ ਪਵੇ ਥੋੜ੍ਹੀ ਜਿਹੀ ਸਾਡੇ 'ਚ, ਪੈਸੇ ਘੱਟ ਲਾਉਣੇ ਆ, ਕੁਆਲਿਟੀ ਵੈਰਾਈਟੀ ਵਧੀਆ ਲੈਣੀ ਆ, ਬਾਰ-ਬਾਰ ਕਹਿ ਰਹੇ ਆ, Matu Shree Dastar, ਮੋਗਾ ਰੋਡ, ਬਾਘੇ ਪੁਰਾਣੇ ਆ ਜਾਓ। ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh Tv, Baghapurana.